2022 ਦੇ ਵਿੱਚ ਇੱਕ ਔਰਤ ਆਪਣੇ ਬੇਟੇ ਦੇ ਨਾਲ ਇਹ ਸੁਪਨਾ ਲੈਂਦੀ ਹੈ ਕਿ ਹੁਣ ਮੈਂ ਕੈਨੇਡਾ ਜਾ ਕੇ ਸੈਟਲ ਹੋ ਜਾਣਾ, ਉੱਥੇ ਜਾ ਕੇ ਰਵਾਂਗੀ, ਵਧੀਆ ਲਾਈਫ ਸਟਾਈਲ ਮਿਲੇਗਾ। ਔਰ ਇਸੇ ਦੇ ਚੱਲਦਿਆਂ ਇਹ ਔਰਤ ਜਿਹੜੀ ਹੈ ਇੱਕ ਮੋਟੀ ਰਕਮ ਟਰੈਵਲ ਏਜੰਟ ਨੂੰ ਦੇ ਦਿੰਦੀ ਹੈ ਕਿ ਤੁਸੀਂ ਮੈਨੂੰ ਤੇ ਮੇਰੇ 13 ਸਾਲ ਦੇ ਬੇਟੇ ਨੂੰ ਕੈਨੇਡਾ ਪਹੁੰਚਾ ਦਿਓ। ਹੁਣ ਜੋ ਕੁਝ ਇਸ ਔਰਤ ਦੇ ਨਾਲ ਹੁੰਦਾ ਹੈ, ਇਹ ਖਬਰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਜਾਏਗੀ। ਅਸਾਮ ਦੇ ਪਿੰਡ ਨੌਗਾਂਵ ਦੀ ਰਹਿਣ ਵਾਲੀ ਵਹੀਦਾ ਬੇਗਮ, ਜਿਹਦੇ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਉਹ ਲਗਭਗ 1 ਕਰੋੜ 60 ਲੱਖ ਦੀ ਪ੍ਰਾਪਰਟੀ ਵੇਚ ਕੇ ਇੱਕ ਟਰੈਵਲ ਏਜੰਟ ਦੇ ਸੰਪਰਕ ਦੇ ਵਿੱਚ ਆ ਜਾਂਦੀ ਹੈ। ਇਸ ਟਰੈਵਲ ਏਜੰਟ ਦਾ ਨਾਮ ਹੁੰਦਾ ਹੈ ਰਹਿਮਾਨ ਜ਼ਿਆ ਉਰਫ ਗੁਲ ਉਰਫ ਸਲੀਮ ਖਾਨ। ਵਹੀਦਾ ਬੇਗਮ ਇਹਨੂੰ ਕਹਿੰਦੀ ਹੈ ਕਿ ਤੁਸੀਂ ਲੋਕਾਂ ਨੂੰ ਬਾਹਰ ਪਹੁੰਚਾਉਂਦੇ ਹੋ, ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਹੋ, ਤਾਂ ਮੇਰਾ ਵੀ ਵੀਜ਼ਾ ਲਗਵਾ ਦਿਓ, ਮੈਂ ਕੈਨੇਡਾ ਜਾਣਾ ਚਾਹੁੰਦੀ ਹਾਂ। ਰਹਿਮਾਨ ਜ਼ਿਆ ਜਿਹੜਾ, ਇਹਨੂੰ ਪਤਾ ਲੱਗ ਜਾਂਦਾ ਹੈ ਕਿ ਇਹਦੇ ਪਿੱਛੇ ਕੋਈ ਨਹੀਂ ਹੈਗਾ, ਭਾਵ ਕਿ ਇਹਦਾ ਪਤੀ ਜਿਹੜਾ ਉਹ ਖੁਦਾ ਨੂੰ ਪਿਆਰਾ ਹੋ ਗਿਆ, ਇਹਦਾ ਪਿਤਾ ਪੁਲਿਸ ਆਫੀਸਰ ਰਿਟਾਇਰ ਜ਼ਰੂਰ ਆ, ਪਰ ਇਹਨਾਂ ਦੀ ਕੋਈ ਆਪਸ ਦੇ ਵਿੱਚ ਬਹੁਤੀ ਬੋਲਚਾਲ ਹੈ ਨਹੀਂ। ਇਸੇ ਦਾ ਫਾਇਦਾ ਚੁੱਕਦਿਆਂ ਇਹ ਜਿਹੜਾ ਰਹਿਮਾਨ ਜ਼ਿਆ, ਇਹ ਵਹੀਦਾ ਬੇਗਮ ਤੇ ਉਹਦੇ ਬੇਟੇ ਫੈਜ਼ ਨੂੰ ਅਸਾਮ ਤੋਂ ਲੈ ਜਾਂਦਾ ਦੁਬਈ। ਦੁਬਈ ਦੇ ਵਿੱਚ ਕੁਝ ਦਿਨ ਰਹਿੰਦੇ ਆ ਤਾਂ ਇਸੇ ਦੌਰਾਨ ਇੱਕ ਸ਼ਖਸ ਆਉਂਦਾ ਤੇ ਉਹ ਵਹੀਦਾ ਦੇ ਬੇਟੇ ਫੈਜ਼ ਨੂੰ ਉਹਦੇ ਤੋਂ ਅਲੱਗ ਕਰ ਦਿੰਦਾ। ਵਹੀਦਾ ਉਹਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਬੇਟੇ ਨੂੰ ਕਾਹਦੇ ਲਈ ਅਲੱਗ ਕਰ ਦਿੱਤਾ? ਤਾਂ ਰਹਿਮਾਨ ਜ਼ਿਆ ਜਿਹੜਾ ਟਰੈਵਲ ਏਜੰਟ ਹੁੰਦਾ, ਕਥਿਤ ਟਰੈਵਲ ਏਜੰਟ, ਇਹ ਕਹਿੰਦਾ ਵੀ ਅਸੀਂ ਤੁਹਾਨੂੰ ਅੱਡੋ ਅੱਡੀ ਲੈ ਕੇ ਜਾਵਾਂਗੇ, ਜਾਓਗੇ ਤੁਸੀਂ ਇਕੱਠੇ ਹੀ, ਪਰ ਤੁਸੀਂ ਨਾਲ ਨਹੀਂ ਹੋਵੋਗੇ, ਪਹੁੰਚੋਗੇ ਤੁਸੀਂ ਇੱਕੇ ਦਿਨ ਹੀ ਕੈਨੇਡਾ, ਪਰ ਤੁਸੀਂ ਜਾਓਗੇ ਅੱਡੋ ਅੱਡ। ਵਹੀਦਾ ਬੇਗਮ ਜਿਹੜੀ ਆ ਉਹ ਇਹਦਾ ਵਿਰੋਧ ਕਰਦੀ ਆ ਵੀ ਤੁਸੀਂ ਰਹਿਣ ਦਿਓ, ਮੈਨੂੰ ਮੇਰਾ ਬੇਟਾ ਦੇ ਦਿਓ। ਔਰ ਇਸੇ ਦੌਰਾਨ ਵਹੀਦਾ ਬੇਗਮ ਜਦੋਂ ਆਪਣੀ ਕਹਾਣੀ ਸੁਣਾਉਂਦੀ ਹੈ ਤਾਂ ਦੱਸਦੀ ਹੈ ਕਿ ਫਿਰ ਮੈਨੂੰ ਮਾਰਿਆ ਕੁੱਟਿਆ ਜਾਂਦਾ, ਮੇਰੇ ਉੱਤੇ ਤਸ਼ੱਦਦ ਢਾਇਆ ਜਾਂਦਾ ਤੇ ਇਹਨੂੰ ਨਸ਼ੇ ਦੀਆਂ ਗੋਲੀਆਂ ਦੇ ਕੇ ਇਹ ਰਹਿਮਾਨ ਜ਼ਿਆ ਤੇ ਇਹਦੇ ਸਾਥੀ ਜਿਹੜੇ ਦੁਬਈ ਦੇ ਵਿੱਚ ਹੁੰਦੇ ਆ, ਉਹ ਇਸ ਵਹੀਦਾ ਬੇਗਮ ਨੂੰ ਲੈ ਜਾਂਦੇ ਆ ਅਫਗਾਨਿਸਤਾਨ। ਜਦੋਂ ਅਫਗਾਨਿਸਤਾਨ ਪਹੁੰਚਦੇ ਆ, ਵਹੀਦਾ ਬੇਗਮ ਦੇਖਦੀ ਆ ਵੀ ਇਹ ਅਸੀਂ ਕਿੱਥੇ ਆ ਗਏ, ਤਾਂ ਉਹ ਪੁੱਛਦੀ ਹੈ ਇਹ ਕਿਹੜਾ ਦੇਸ਼ ਆ? ਤਾਂ ਰਹਿਮਾਨ ਜ਼ਿਆ ਕਹਿੰਦਾ ਵੀ ਇਹ ਅਫਗਾਨਿਸਤਾਨ ਹੈ ਤੇ ਇੱਥੋਂ ਅਸੀਂ ਤੁਹਾਨੂੰ ਹੁਣ ਕੈਨੇਡਾ ਲੈ ਕੇ ਜਾਣਾ। ਇਸੇ ਦੌਰਾਨ ਵਹੀਦਾ ਬੇਗਮ ਨੂੰ ਸ਼ੱਕ ਹੁੰਦਾ ਵੀ ਉਹਨੂੰ ਵੇਚਿਆ ਜਾਣ ਲੱਗਾ, ਕਿਉਂਕਿ ਜਿਸ ਸ਼ਖਸ ਦੇ ਨਾਲ ਰਹਿਮਾਨ ਜ਼ਿਆ ਗੱਲ ਕਰ ਰਿਹਾ ਹੁੰਦਾ ਤਾਂ ਵਹੀਦਾ ਬੇਗਮ ਨੂੰ ਇਹ ਸਮਝ ਆ ਜਾਂਦੀ ਹੈ ਵੀ ਮੈਨੂੰ ਇਹ ਜਿਹੜੀ ਗੱਲਬਾਤ ਕਰ ਰਿਹਾ ਇਹ ਕੈਨੇਡਾ ਦਾ ਜ਼ਿਕਰ ਨਹੀਂ ਕਰ ਰਹੇ, ਇਹ ਜਿਹੜਾ ਅਫਗਾਨਿਸਤਾਨ ਦਾ ਤਾਲਿਬਾਨ ਦਾ ਜ਼ਿਕਰ ਕਰ ਰਹੇ ਆ। ਵਹੀਦਾ ਬੇਗਮ ਜਿਹੜੀ ਆ ਉਹ ਪਰੇਸ਼ਾਨ ਹੋ ਜਾਂਦੀ ਆ ਵੀ ਹੁਣ ਮੈਂ ਕੀ ਕਰਾਂ। ਉਹ ਰਹਿਮਾਨ ਨੂੰ ਕਹਿੰਦੀ ਆ ਵੀ ਜਿਹੜੇ ਪੈਸੇ ਮੈਂ ਤੈਨੂੰ ਦੇ ਚੁੱਕੀ ਆ ਤੂੰ ਆਪਣੇ ਕੋਲ ਰੱਖ, ਮੈਨੂੰ ਵਾਪਸ ਇੰਡੀਆ ਭੇਜ ਦੇ। ਪਰ ਦੂਸਰੇ ਪਾਸੇ ਰਹਿਮਾਨ ਜ਼ਿਆ ਜਿਹੜਾ ਇਹਨੂੰ ਆਪਣੇ ਪਿਆਰ ਦੇ ਜਾਲ 'ਚ ਵੀ ਫਸਾ ਚੁੱਕਾ ਹੁੰਦਾ, ਉਹ ਕਹਿੰਦਾ ਤੁਸੀਂ ਘਬਰਾਓ ਨਾ, ਤੁਸੀਂ ਕੈਨੇਡਾ ਪਹੁੰਚ ਜਾਣਾ ਤੇ ਮਗਰੇ ਤੁਹਾਡੇ ਮੈਂ ਆ ਜਾਣਾ।
ਪਰ ਵਹੀਦਾ ਬੇਗਮ ਨੂੰ ਸਭ ਕੁਝ ਜਿਹੜਾ ਇਹ ਸ਼ੱਕੀ ਲੱਗ ਰਿਹਾ ਹੁੰਦਾ, ਉਹਨੂੰ ਕੁਝ ਵਧੀਆ ਪ੍ਰਤੀਤ ਨਹੀਂ ਹੋ ਰਿਹਾ ਹੁੰਦਾ। ਤਾਂ ਰਹਿਮਾਨ ਜ਼ਿਆ ਕਹਿੰਦਾ ਵੀ ਇੱਥੇ ਹੁਣ ਤੁਹਾਡਾ ਅਸੀਂ ਇੱਕ ਜਾਲੀ ਪਾਸਪੋਰਟ ਬਣਾਉਣਾ, ਉਹ ਤੋਂ ਬਾਅਦ ਤੁਹਾਨੂੰ ਅਸੀਂ ਕੈਨੇਡਾ ਦਾ ਜਹਾਜ਼ ਚੜਾ ਦੇਣਾ। ਵਹੀਦਾ ਬੇਗਮ ਕਹਿੰਦੀ ਆ ਵੀ ਤੁਸੀਂ ਕਿਸੇ ਕਿਸਮ ਦਾ ਜਿਹੜਾ ਜਾਲੀ ਦਸਤਾਵੇਜ਼ ਆ ਉਹ ਨਾ ਤਿਆਰ ਕਰੋ, ਮੇਰੇ ਕੋਲ ਮੇਰਾ ਭਾਰਤੀ ਪਾਸਪੋਰਟ ਆ, ਮੇਰੇ ਬੱਚੇ ਦੇ ਕੋਲ ਵੀ ਉਹੀ ਆ, ਜੇ ਤੁਸੀਂ ਸਾਨੂੰ ਕੈਨੇਡਾ ਭੇਜਣਾ ਵਾ ਤੇ ਉਸੇ ਪਾਸਪੋਰਟ ਤੇ ਭੇਜੋ। ਪਰ ਰਹਿਮਾਨ ਜ਼ਿਆ ਜਿਹੜਾ ਉਹ ਫੇਰ ਇਹਦੇ ਨਾਲ ਤਸ਼ੱਦਦ ਕਰਨ ਲੱਗਦਾ ਤੇ ਵਹੀਦਾ ਬੇਗਮ ਨੂੰ ਸ਼ੱਕ ਹੋ ਜਾਂਦਾ ਵੀ ਸਾਨੂੰ ਜਿਹੜਾ ਵਾ ਇੱਥੇ ਕੋਈ ਖਤਰਾ ਹੋ ਸਕਦਾ, ਇੱਥੇ ਸਾਨੂੰ ਦੋਵਾਂ ਮਾਂ ਪੁੱਤਾਂ ਨੂੰ ਵੇਚ ਦਿੱਤਾ ਜਾਵੇ। ਵਹੀਦਾ ਬੇਗਮ ਨੂੰ ਅਫਗਾਨਿਸਤਾਨ ਦੇ ਸ਼ਹਿਰ ਸਮਾਗਨ ਤੋਂ ਚੁੱਕ ਕੇ ਪਾਕਿਸਤਾਨ ਨਾਲ ਲੱਗਦੀ ਸਰਹੱਦ ਚਮਨ ਦੇ ਲਾਗੇ ਲਿਆਇਆ ਜਾਂਦਾ। ਬਸ ਇੱਥੇ ਵਹੀਦਾ ਬੇਗਮ ਦੇ ਨਾਲ ਜਿਹੜਾ ਕਹਿ ਲਈਏ ਕਿਸਮਤ ਮੋੜਾ ਵੀ ਖਾ ਜਾਂਦੀ ਹੈ, ਕਿਸਮਤ ਦਿਆਲ ਵੀ ਹੋ ਜਾਂਦੀ ਹੈ ਤੇ ਕਠਿਨਾਈਆਂ ਜਿਹੜੀਆਂ ਥੋੜੀਆਂ ਬਹੁਤੀਆਂ ਵੱਧ ਜਾਂਦੀਆਂ। ਵਹੀਦਾ ਬੇਗਮ ਨੂੰ ਜਦੋਂ ਪਤਾ ਲੱਗਦਾ ਵੀ ਪਰਲੇ ਪਾਸੇ ਪਾਕਿਸਤਾਨ ਆ ਤੇ ਉੱਥੇ ਉੱਥੋਂ ਦੇ ਫੌਜ ਦੇ ਜਿਹੜੇ ਜਵਾਨ ਆ ਉਹ ਖੜੇ ਆ, ਵਹੀਦਾ ਬੇਗਮ ਆਪਣੇ ਬੇਟੇ ਫੈਜ਼ ਦੇ ਨਾਲ ਪਾਕਿਸਤਾਨ ਵੱਲ ਭੱਜ ਪੈਂਦੀ ਆ। ਉੱਥੇ ਜਦੋਂ ਇਹਨੂੰ ਪਾਕਿਸਤਾਨੀ ਫੌਜ ਦੇ ਅਫਸਰ, ਉੱਥੋਂ ਦੇ ਜਿਹੜੇ ਬਹਾਦਰ ਜਵਾਨ ਇਹਨੂੰ ਗ੍ਰਿਫਤਾਰ ਕਰਦੇ ਆ, ਤਾਂ ਫਿਰ ਇਹ ਉਹਨਾਂ ਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਇਸ ਤਰ੍ਹਾਂ ਰਹਿਮਾਨ ਜ਼ਿਆ ਜਿਹੜਾ ਅਸਾਮ ਦਾ ਹੀ ਰਹਿਣ ਵਾਲਾ, ਉਹ ਮੈਨੂੰ ਜਿਹੜਾ ਵਾ ਕੈਨੇਡਾ ਦਾ ਕਹਿ ਕੇ ਅਫਗਾਨਿਸਤਾਨ ਲੈ ਆਇਆ। ਉੱਥੋਂ ਦੇ ਜਿਹੜੇ ਜਵਾਨ ਹੁੰਦੇ ਆ, ਪਾਕਿਸਤਾਨ ਆਰਮੀ ਦੇ ਜਿਹੜੇ ਜਵਾਨ ਆ, ਉਹ ਵੀ ਕਹਿੰਦੇ ਆ ਵੀ ਇਹ ਤਾਂ ਅਫਗਾਨਿਸਤਾਨ ਦੀ ਸਰਹੱਦ ਆ, ਤੁਸੀਂ ਕੈਨੇਡਾ ਜਾਣਾ, ਤੁਸੀਂ ਇੱਥੇ ਕਿੱਥੇ ਆ ਗਏ? ਖੈਰ, ਕਿਉਂਕਿ ਇਹ ਉਹਨਾਂ ਦੀ ਸਰਹੱਦ ਦੇ ਵਿੱਚ ਹੁੰਦੀ ਆ, ਇਹਨੂੰ ਗ੍ਰਿਫਤਾਰ ਕਰ ਲੈਂਦੇ ਆ। ਇਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ 1.5 ਸਾਲ ਲੱਗਦਾ ਪੂਰਾ ਭਾਰਤ ਪਹੁੰਚਣ ਲੱਗਿਆ। ਤੇ ਹੁਣ ਪਿਛਲੇ ਹਫਤੇ ਵਹੀਦਾ ਬੇਗਮ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਲਗਭਗ 1.5 ਸਾਲ ਰਹਿਣ ਤੋਂ ਬਾਅਦ ਭਾਰਤ ਪਰਤੀ ਹੈ ਤੇ ਜਿੱਥੇ ਉਹਨੇ ਆਪਣੀ ਇਹ ਦੁੱਖ ਭਰੀ ਕਹਾਣੀ ਸਾਂਝੀ ਕੀਤੀ। ਔਰ ਇਹ ਸਭ ਦੇ ਵਿੱਚ ਇਹਦੀ ਮਾਤਾ ਵਜ਼ੀਫਾ ਖਾਤੂਨ ਨੇ ਬੜਾ ਅਹਿਮ ਕਿਰਦਾਰ ਅਦਾ ਕੀਤਾ। ਜਦੋਂ ਇਹ ਪਾਕਿਸਤਾਨ ਦੇ ਵਿੱਚ ਫੜੀ ਜਾਂਦੀ ਹੈ ਤਾਂ ਫਿਰ ਇਹਦੀ ਮਾਤਾ ਨੂੰ WhatsApp ਰਾਹੀਂ ਸੁਨੇਹਾ ਜਿਹੜਾ ਉਹ ਦਿੱਤਾ ਜਾਂਦਾ ਕਿ ਤੁਹਾਡੀ ਬੇਟੀ ਵਹੀਦਾ ਬੇਗਮ ਸਾਡੇ ਕੋਲ ਹੈ। ਤੇ ਇਹਦੀ ਮਾਤਾ ਕਹਿੰਦੀ ਹੈ ਵੀ ਉਹ ਤਾਂ 25 ਨਵੰਬਰ 2022 ਦੀ ਘਰੋਂ ਗਾਇਬ ਆ, ਕਹਿੰਦੀ ਉਹਦੀ ਤੇ ਅਸੀਂ ਗੁੰਮਸ਼ੁਦਗੀ ਦੀ ਜਿਹੜੀ ਆ ਉਹ ਦਰਖਾਸਤ ਦਿੱਤੀ ਹੋਈ ਆ ਥਾਣੇ, ਇਹ ਪਾਕਿਸਤਾਨ ਕਿੱਦਾਂ ਪਹੁੰਚ ਗਈ? ਫਿਰ ਇੱਕ ਕੇਸ ਜਿਹੜਾ ਦਿੱਲੀ ਦੀ ਹਾਈ ਕੋਰਟ ਦੇ ਵਿੱਚ ਅਪੀਲ ਜਿਹੜੀ ਆ ਉਹ ਪਾਈ ਜਾਂਦੀ ਆ ਵੀ ਇਸ ਤਰ੍ਹਾਂ ਮੇਰੀ ਬੇਟੀ ਘਰੋਂ ਗਾਇਬ ਆ ਤੇ ਮੈਨੂੰ ਇੱਕ ਕਾਲ ਜਿਹੜੀ ਆਈ ਆ। ਫਿਰ ਦੋਹਾਂ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਦੋਹਾਂ ਦੇਸ਼ਾਂ ਦੇ ਜਿਹੜੇ ਮੰਤਰਾਲੇ ਨੇ ਵਿਦੇਸ਼ ਦੇ, ਉਹ ਆਪਸ 'ਚ ਤਾਲਮੇਲ ਬਣਾਉਂਦੇ ਆ ਤੇ ਆਖਰਕਾਰ 1.5 ਸਾਲ ਜੇਲ੍ਹ ਕੱਟਣ ਤੋਂ ਬਾਅਦ ਇਹ ਵਹੀਦਾ ਬੇਗਮ ਆਪਣੇ ਬੱਚੇ ਫੈਜ਼ ਦੇ ਨਾਲ ਕੈਨੇਡਾ ਜਾਂਦੀ ਜਾਂਦੀ ਵਾਇਆ ਪਾਕਿਸਤਾਨ ਵਾਪਸ ਭਾਰਤ ਪਰਤੀ।
Subscribe to One India channel and never miss an update.